ਪੰਜਾਬੀ ਜਿਹੜੇ ਹੁੰਦੇ ਉਹਨਾਂ ਨੂੰ ਖਾਣ ਪੀਣ ਦਾ ਬਹੁਤ ਸ਼ੌਂਕ ਹੁੰਦਾ ਹੈ, ਘੁੰਮਣ ਫਿਰਨ ਦਾ ਬਹੁਤ ਸ਼ੌਂਕ ਹੁੰਦਾ ਹੈ ਤੇ ਖਾਸ ਤੌਰ ਤੇ ਜਦੋਂ ਗੱਲ ਆਉਂਦੀ ਹੈ CHANDIGARH ਦੀ ਤਾਂ ਇੱਕੋ ਹੀ ਮਾਰਕੀਟ ਦਾ ਨਾਮ ਜਿਹੜਾ ਕਿ ਹਰ ਕਿਸੇ ਦੀ ਜ਼ੁਬਾਨ ਤੇ ਆਉਂਦਾ ਤੇ ਉਹ ਹੈ ਸੈਕਟਰ ਸਤਾਰਾਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਆਪਣੀ ਫੈਮਿਲੀਜ਼ ਦੇ ਨਾਲ, ਫਰੈਂਡਸ ਦੇ ਨਾਲ ਇੱਥੇ ਆਣਾ ਖੂਬ ਪਸੰਦ ਕਰਦੇ ਨੇ। ਲੰਮੇ ਹਮੇਸ਼ਾ ਤੋਂ ਹੀ ਆਪਾਂ ਕਹਿ ਸਕਦੇ ਹਾਂ ਸੈਕਟਰ ਸਤਾਰਾਂ ਦੀ ਇੱਕ ਵੱਖਰੀ ਪਪੂਲੈਰਿਟੀ ਰਹੀ ਹੈ ਕਿਉਂਕਿ ਬਹੁਤ ਹੀ ਇੱਕ ਲਾਈਵਲੀ ਐਨਵਾਇਰਮੈਂਟ ਰਹਿੰਦਾ ਹੈ, ਲੋਕ ਜਿਹੜੇ ਇੱਥੇ ਹੈਂਗ ਆਊਟ ਕਰਨਾ ਪਸੰਦ ਕਰਦੇ। ਮਾਰਕੀਟ ਦੇ ਵਿੱਚ ਤੁਸੀਂ ਕੱਪੜੇ, ਸ਼ੂਜ਼, ਜੁਐਲਰੀ, ਇਲੈਕਟ੍ਰੋਨਿਕਸ, ਹਰ ਤਰ੍ਹਾਂ ਦੀ ਸ਼ਾਪ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ, ਹਰ ਤਰ੍ਹਾਂ ਦੇ ਬ੍ਰਾਂਡਸ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਫਿਰ ਚਾਹੇ ਰੈਸਟੋਰੈਂਟਸ ਦੀ ਗੱਲ ਹੋਏ, ਕੈਫੇਜ਼ ਦੀ ਗੱਲ ਹੋਏ, ਤੇ ਲੋਕਾਂ ਦੇ ਲਈ ਇੱਥੇ ਆਣਾ, ਇੱਕ ਵਧੀਆ ਟਾਈਮ ਸਪੈਂਡ ਕਰਨਾ ਬਹੁਤ ਹੀ ਇੱਕ ਵਧੀਆ ਇੱਕ ਉਹਨਾਂ ਦੇ ਲਈ ਇੱਕ ਆਪਸ਼ਨ ਹਮੇਸ਼ਾ ਤੋਂ ਰਿਹਾ ਹੈ। ਤੁਸੀਂ ਦੇਖ ਰਹੇ ਹੋ punjabislifestyle, ਮੈਂ ਹਾਂ ਤਮੰਨਾ ਬੇਦੀ। ਤੇ ਪੰਜਾਬੀ ਜਿਹੜੇ ਹੁੰਦੇ ਉਹਨਾਂ ਨੂੰ ਖਾਣ ਪੀਣ ਦਾ ਬਹੁਤ ਸ਼ੌਂਕ ਹੁੰਦਾ ਹੈ, ਘੁੰਮਣ ਫਿਰਨ ਦਾ ਬਹੁਤ ਸ਼ੌਂਕ ਹੁੰਦਾ ਹੈ ਤੇ ਖਾਸ ਤੌਰ ਤੇ ਜਦੋਂ ਗੱਲ ਆਉਂਦੀ ਹੈ CHANDIGARH ਦੀ ਤਾਂ ਇੱਕੋ ਹੀ ਮਾਰਕੀਟ ਦਾ ਨਾਮ ਜਿਹੜਾ ਕਿ ਹਰ ਕਿਸੇ ਦੀ ਜ਼ੁਬਾਨ ਤੇ ਆਉਂਦਾ ਤੇ ਉਹ ਹੈ ਸੈਕਟਰ ਸਤਾਰਾਂ। ਸੈਕਟਰ ਸਤਾਰਾਂ ਦੀ ਆਪਣੀ ਹੀ ਗੱਲਬਾਤ ਹੈ। ਇੱਥੇ ਕਹਿ ਸਕਦੇ ਹਾਂ ਕਿ ਚਾਹੇ ਲੋਕਲਾਈਟਸ ਹੋਣ, ਚਾਹੇ ਵਿਜ਼ਟਰਸ ਹੋਣ, ਸਭ ਦੇ ਲਈ ਇਹ ਵਨ ਸਟਾਪ ਡੈਸਟੀਨੇਸ਼ਨ ਹੈ ਹੈਂਗ ਆਊਟ ਕਰਨ ਦੇ ਲਈ। ਤੇ ਅੱਜ ਤੁਹਾਨੂੰ ਲੈ ਕੇ ਆਏ ਹਾਂ CHANDIGARH ਦੇ ਸੈਕਟਰ ਸਤਾਰਾਂ ਮਾਰਕੀਟ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਲੋਕ ਜਿਹੜੇ ਇੱਥੇ ਆਣਾ ਆਪਣੀ ਫੈਮਿਲੀ ਦੇ ਨਾਲ ਬੇਹੱਦ ਜ਼ਿਆਦਾ ਪਸੰਦ ਕਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਆਪਣੀ ਫੈਮਿਲੀਜ਼ ਦੇ ਨਾਲ, ਫਰੈਂਡਸ ਦੇ ਨਾਲ ਇੱਥੇ ਆਣਾ ਖੂਬ ਪਸੰਦ ਕਰਦੇ ਨੇ। ਲੰਮੇ ਹਮੇਸ਼ਾ ਤੋਂ ਹੀ ਆਪਾਂ ਕਹਿ ਸਕਦੇ ਹਾਂ ਸੈਕਟਰ ਸਤਾਰਾਂ ਦੀ ਇੱਕ ਵੱਖਰੀ ਪਪੂਲੈਰਿਟੀ ਰਹੀ ਹੈ ਕਿਉਂਕਿ ਬਹੁਤ ਹੀ ਇੱਕ ਲਾਈਵਲੀ ਐਨਵਾਇਰਮੈਂਟ ਰਹਿੰਦਾ ਹੈ, ਲੋਕ ਜਿਹੜੇ ਇੱਥੇ ਹੈਂਗ ਆਊਟ ਕਰਨਾ ਪਸੰਦ ਕਰਦੇ ਕਿਉਂਕਿ ਹਰ ਤਰ੍ਹਾਂ ਦੀ ਇੱਥੇ ਜੋ ਕਿ ਤੁਸੀਂ ਕਹਿ ਸਕਦੇ ਹੋ ਸ਼ਾਪਿੰਗ ਦਾ ਸਮਾਨ ਹੋਏ, ਖਰੀਦਦਾਰੀ ਕਰਨਾ ਹੋਏ, ਘਰ ਦਾ ਕੋਈ ਸਮਾਨ ਹੋਏ, ਬ੍ਰਾਂਡਸ ਦੀ ਗੱਲ ਹੋਏ, ਫੂਡ ਦੀ ਗੱਲ ਹੋਏ, ਸਟਰੀਟ ਵੈਂਡਰਸ ਦੀ ਗੱਲ ਹੋਏ, ਸਟਰੀਟ ਫੂਡ ਦੀ ਗੱਲ ਹੋਏ, ਨਾਈਟ ਲਾਈਫ ਦੀ ਗੱਲ ਹੋਏ ਜਾਂ ਫਿਰ ਸਟਰੀਟ ਸ਼ਾਪਿੰਗ ਦੀ ਗੱਲ ਹੋਏ, ਹਰ ਤਰ੍ਹਾਂ ਦੀ ਐਂਟਰਟੇਨਮੈਂਟ ਤੱਕ ਵੀ ਇੱਥੇ ਹਰ ਤਰ੍ਹਾਂ ਦੀ ਜੋ ਆਪਾਂ ਕਹਿ ਸਕਦੇ ਹਾਂ ਮੌਜੂਦ ਹੈਗਾ। ਇੱਥੇ ਲੋਕ ਇੱਥੋਂ ਹੀ ਖਾਣਾ ਪੀਣਾ, ਟਾਈਮ ਸਪੈਂਡ ਕਰਨਾ ਬੇਹੱਦ ਪਸੰਦ ਕਰਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਹੇ ਉਹ ਕ੍ਰੀਏਟੀਵਿਟੀ ਦੀ ਗੱਲ ਹੋਏ, ਖੂਬਸੂਰਤੀ ਦੀ ਗੱਲ ਹੋਏ, ਹਾਈਜੀਨ ਦੀ ਗੱਲ ਹੋਏ, ਤਾਂ ਬਹੁਤ ਹੀ ਵਧੀਆ ਮੇਨਟੇਨ ਜਿਹੜਾ ਸੈਕਟਰ ਸਤਾਰਾਂ ਨੂੰ ਕੀ ਕੀਤਾ ਗਿਆ ਹੈ। ਲੋਕਾਂ ਦੇ ਲਈ ਵਨ ਸਟਾਪ ਡੈਸਟੀਨੇਸ਼ਨ ਹੈ ਜੋ ਕਿ ਆਉਣਾ ਚਾਹੁੰਦੇ ਨੇ, ਆਪਣਾ ਵਧੀਆ ਵੀਕਐਂਡ ਵੀ ਕਈ ਵਾਰ ਸਪੈਂਡ ਕਰਦੇ ਨੇ, ਕਈ ਵਾਰ ਸ਼ਾਪਿੰਗ ਦੇ ਲਈ ਆਉਂਦੇ ਨੇ ਤੇ ਬਹੁਤ ਇੱਕ ਪਪੂਲਰ ਮਾਰਕੀਟ ਹੈ, ਹਮੇਸ਼ਾ ਤੋਂ ਕੀ ਰਹੀ ਹੈ। ਸਵੇਰੇ ਆਮ ਤੌਰ ਤੇ ਦਸ ਵਜੇ ਇਹ ਮਾਰਕੀਟ ਜਿਹੜੀ ਹੈ ਓਪਨ ਹੋ ਜਾਂਦੀ ਹੈ, ਰਾਤ ਦੇ ਨੌ ਦਸ ਵਜੇ ਤੱਕ ਇਹ ਮਾਰਕੀਟ ਜਿਹੜੀ ਹੈ ਖੁੱਲ੍ਹੀ ਰਹਿੰਦੀ ਹੈ। ਤੇ ਇਸ ਮਾਰਕੀਟ ਦੇ ਵਿੱਚ ਤੁਸੀਂ ਕੱਪੜੇ, ਸ਼ੂਜ਼, ਜੁਐਲਰੀ, ਇਲੈਕਟ੍ਰੋਨਿਕਸ, ਹਰ ਤਰ੍ਹਾਂ ਦੀ ਸ਼ਾਪ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ, ਹਰ ਤਰ੍ਹਾਂ ਦੇ ਬ੍ਰਾਂਡਸ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਫਿਰ ਚਾਹੇ ਰੈਸਟੋਰੈਂਟਸ ਦੀ ਗੱਲ ਹੋਏ, ਕੈਫੇਜ਼ ਦੀ ਗੱਲ ਹੋਏ, ਤੇ ਲੋਕਾਂ ਦੇ ਲਈ ਇੱਥੇ ਆਉਣਾ, ਇੱਕ ਵਧੀਆ ਟਾਈਮ ਸਪੈਂਡ ਕਰਨਾ ਬਹੁਤ ਹੀ ਇੱਕ ਵਧੀਆ ਇੱਕ ਉਹਨਾਂ ਦੇ ਲਈ ਇੱਕ ਆਪਸ਼ਨ ਹਮੇਸ਼ਾ ਤੋਂ ਰਿਹਾ ਹੈ। ਤੇ ਪਾਰਕਿੰਗ ਦੀ ਗੱਲ ਕੀਤੀ ਜਾਵੇ ਤਾਂ ਸੈਕਟਰ ਸਤਾਰਾਂ ਦੀ ਪਾਰਕਿੰਗ ਬਹੁਤ ਹੀ ਵਧੀਆ ਪਾਰਕਿੰਗ ਵੀ ਮੈਨੇਜਮੈਂਟ ਜਿਹੜੀ ਕੀਤੀ ਜਾ ਰਹੀ ਹੈ ਹਰ ਵਾਰ, ਜੋ ਕਿ ਕਹਿ ਸਕਦੇ ਆ ਇੱਥੇ ਫੈਸਟੀਵਲ ਦੇ ਲਈ ਵੀ ਹਾਲਾਂਕਿ ਇਹ ਜਾਣਿਆ ਜਾਂਦਾ, ਜੋ ਕਿ ਫਰਵਰੀ ਦੇ ਵਿੱਚ ਇੱਥੇ ਆਰਗੇਨਾਈਜ਼ ਕੀਤੇ ਜਾਂਦੇ ਨੇ ਤੇ ਬਹੁਤ ਹੀ ਫੇਮਸ ਮਾਰਕੀਟ ਹੈ ਸੈਕਟਰ ਸਤਾਰਾਂ ਦੀ।
ਸੈਕਟਰ ਸਤਾਰਾਂ ਮਾਰਕੀਟ CHANDIGARH ਦੀ, ਤੇ ਲੋਕ ਜਿਹੜੇ ਨੇ ਇੱਥੇ ਆਪਣਾ ਟਾਈਮ ਸਪੈਂਡ ਕਰਕੇ ਵਧੀਆ ਮਹਿਸੂਸ ਕਰਦੇ ਨੇ। ਇੱਕ ਅਲੱਗ ਹੀ ਔਰਾ ਹੈ, ਅਲੱਗ ਹੀ ਵਾਈਬ ਹੈ ਇਸ ਜਗ੍ਹਾ ਦੀ। ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਇੱਥੇ ਆਣਾ ਪਸੰਦ ਕਰਦੇ ਨੇ। ਯੰਗਸਟਰਸ ਹੋਣ, ਐਡਲਟਸ ਹੋਣ, ਸਭ ਤਰ੍ਹਾਂ ਦੇ ਜੋ ਕਿ ਉਮਰ ਵਰਗ ਦੇ ਲੋਕ ਨੇ ਇੱਥੇ ਆਉਂਦੇ ਨੇ। ਅਲੱਗ ਹੀ ਇੱਕ ਚਿਹਰੇ ਤੇ ਖੁਸ਼ੀ ਜਿਹੜੀ ਕਿ ਲੋਕਾਂ ਦੇ ਸਮਾਈਲ ਜਿਹੜੀ ਕਿ ਦੇਖਣ ਨੂੰ ਮਿਲਦੀ, ਬਹੁਤ ਹੀ ਪੋਜ਼ਿਟਿਵ ਵਾਈਬਸ ਇਸ ਪਲੇਸ ਤੇ ਦੇਖਣ ਨੂੰ ਮਿਲਦੀਆਂ ਨੇ ਤੇ ਸ਼ਾਪਿੰਗ ਵੀ ਹੋ ਜਾਂਦੀ ਹੈ, ਫੈਮਿਲੀ ਦੇ ਨਾਲ ਵਧੀਆ ਟਾਈਮ ਵੀ ਸਪੈਂਡ ਹੋ ਜਾਂਦਾ ਹੈ। ਫੂਡ ਜਿਹੜਾ ਕਿ ਇੱਥੇ ਚਾਹੇ ਸਟਰੀਟ ਫੂਡ ਦੀ ਗੱਲ ਕਰ ਲਈਏ, ਰੈਸਟੋਰੈਂਟ ਕੈਫੇਜ਼ ਦੀ ਗੱਲ ਕਰ ਲਈਏ, ਤਾਂ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਕਾਰ ਡਰਾਈਵਿੰਗ ਕਰਦੇ ਨਜ਼ਰ ਆ ਰਹੇ ਨੇ, ਬੈਲੂਨਸ ਉਹਨਾਂ ਦੇ ਲਈ ਮੌਜੂਦ ਨੇ ਔਰ ਡੈਕੋਰੇਸ਼ਨ ਬਹੁਤ ਹੀ ਖੂਬਸੂਰਤ ਡੈਕੋਰੇਸ਼ਨ ਵੀ ਜਿਹੜੀ ਹੈ ਪਬਲਿਕ ਦੇ ਲਈ ਕੀਤੀ ਗਈ ਹੈ। ਤਾਂ ਹਮੇਸ਼ਾ ਤੋਂ ਹੀ CHANDIGARH ਦੀ ਸੈਕਟਰ ਸਤਾਰਾਂ ਮਾਰਕੀਟ ਹਮੇਸ਼ਾ ਤੋਂ ਹੀ ਪਪੂਲਰ ਰਹੀ ਹੈ, ਫੇਮਸ ਰਹੀ ਹੈ ਤੇ ਅੱਜ ਵੀ ਜੋ ਇਹ ਚਾਮ ਹੈ, ਹਾਲਾਂਕਿ ਕਾਫੀ ਡਿਵੈਲਪ ਹੋ ਚੁੱਕੀ ਹੈ, ਤੇ ਅੱਜ ਵੀ ਜੋ ਚਾਮ ਹੈ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਇਸ ਦਾ ਬਣਿਆ ਹੋਇਆ ਹੈ। ਸੋ ਪਾਰਕਿੰਗ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਪਾਰਕਿੰਗ ਦਾ ਮੈਨੇਜਮੈਂਟ ਜਿਹੜੀ ਕਿ ਕੀਤੀ ਜਾ ਰਹੀ ਹੈ। ਤਾਂ ਸੈਕਟਰ ਸਤਾਰਾਂ ਹਮੇਸ਼ਾ ਤੋਂ ਲੋਕਾਂ ਦੀ ਪਹਿਲੀ ਪਸੰਦ ਰਹੀ ਹੈ, ਚਾਹੇ ਉਹ CHANDIGARH ਵਾਸੀ ਹੋਣ, ਚਾਹੇ CHANDIGARH ਤੋਂ ਬਾਹਰਲੇ ਲੋਕ ਹੋਣ, ਵਿਜ਼ਟਰਸ ਹੋਣ, ਜੋ ਕਿ ਇੱਥੇ ਆਉਣਾ ਪਸੰਦ ਕਰਦੇ ਨੇ। ਤੇ ਜੇਕਰ ਤੁਸੀਂ ਵੀ CHANDIGARH ਆ ਚੁੱਕੇ ਹੋ, CHANDIGARH ਦੀ ਸਤਾਰਾਂ ਸੈਕਟਰ ਮਾਰਕੀਟ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਲਈ ਬਨੇ ਰਹੋ punjabislifestyle ਦੇ ਨਾਲ।